ਨਾ ਹੀ ਅਸੀਂ ਗੁੱਸਾ ਕਰੀਏ, ਕੋਈ ਕੁਛ ਮਰਜ਼ੀ ਕਹੀ ਜਾਵੇ।
ਹਾਂ,
ਸਹੀ ਗੱਲ।
ਸਾਡੇ ਬੰਦਾ ਕੋਈ ਗੁੱਸਾ ਨਹੀਂ ਕਰਦਾ।
ਨਾ ਕੋਈ ਗੁੱਸਾ ਕਰੇ।
ਫਿੱਕ ਦਾ ਸਿਰਾ ਪਵਾਉਂਦਾ ਸਾਰਿਆਂ ਨਾਲੋਂ ਪੈਸਾ।
ਪੈਸਾ।
ਜਿਹੜੀ ਪੈਸੇ ਦੀ ਗੱਲ ਆ, ਕੋਈ 10 ਰੁਪਏ ਆਉਂਦੇ ਆ, ਕਿਉਂ ਜੱਦੀ ਪੁਸ਼ਤੀ ਪਿੰਡ ਦੇ ਆਪਦੇ ਪਰਿਵਾਰਾਂ ਨੇ, ਪਹਿਲੀ ਗੱਲ ਤਾਂ ਸਾਰੇ ਇੱਕ ਦੂਜੇ ਦੀ ਕਬੀਲਦਾਰੀ ਜਾਣਦੇ ਆ।
ਹਾਂਜੀ।
ਦੂਜਾ ਇਹ ਐਂ ਜਾਣਦੇ ਆ ਵੀ ਇਹ ਕਿੰਨੇ ਕੁ ਲੁਕੋ ਲੂ ਜਾਂ ਕਿੰਨੇ ਖਾ ਜੂ।
ਹਾਂ।
ਤੀਜੀ ਗੱਲ, ਆਪਾਂ ਨਾ ਹਿਸਾਬ ਕਿਤਾਬ ਦਾ ਉਹਲਾ ਰੱਖਿਆ। ਮੈਂ ਅੱਜ ਵੀ ਵੀਡੀਓ 'ਚ ਕਹਿੰਦਾ, ਸਾਡੀ ਟੀਮ 'ਚੋਂ ਕੋਈ ਬੰਦਾ ਸਾਰਾ ਹਿਸਾਬ ਕਿਤਾਬ ਫੜ ਲੇ, ਬਸ ਸਾਰਿਆਂ ਦਾ ਖਰਚਾ ਚਲਾਈ ਚਲੇ। ਜੇ ਕੋਈ ਸ਼ੱਕ ਆ, ਮੈਂ ਤਾਂ ਆਖਿਆ ਭਾਈ ਕੋਈ ਫੜ ਲਿਓ।
ਕੋਈ
ਇਹ 'ਚ ਕੋਈ ਚੱਕਰ ਨਹੀਂ ਗੱਲ ਕਰ, ਨਾ ਸਾਡੇ 'ਚ ਫਰਕ ਪਿਆ, ਨਾ ਪੈਣ ਦੇਈਏ।
ਹਾਂ।
ਸਾਰੇ ਮੂਹਰੇ ਆਪਾਂ ਕਿਤਾਬ ਵਾਂਗੂ ਖੁੱਲੇ ਆ, ਠੀਕ ਆ, ਤੇ ਨਾ ਆਪਾਂ ਨੂੰ ਇਹ ਕਹਿਣ। ਤੇ ਜੇ ਮੈਂ ਸਿਰਾ 5-4 ਲੱਖ ਖਾ ਵੀ ਜਾਊਂ, ਤੇ ਫਿਰ ਪੇਜ ਹੀ ਖੜ ਕੇ ਵੀ ਪਾਣੀ ਵਾਲੀਆਂ ਬੱਸਾਂ ਪਾ ਲੂੰ।
ਵੀ ਬਾਅਦ ਚ ਕਿੱਥੋਂ ਖਾ ਹਾਂ, ਨਾ
ਫਿਰ ਵੀ ਨਾ ਕੱਲੇ ਤੋਂ ਚੱਲੇ। ਕੱਲੇ ਬੰਦੇ ਕਿੱਥੇ ਚੱਲ ਯਾਰ, ਕੱਲੇ ਤਾਂ ਤੂੰ ਐਂ ਕਰ ਬਾਹਰ ਜੁਗਾੜ ਲੈਣ ਵਗ ਜਾ, ਉਹ ਨਹੀਂ ਲੱਗਦਾ। ਨਿਗਾਹ ਤੇ ਖੜਾਉਣਾ ਪੈਂਦਾ ਵੀ।
ਬਾਕੀ ਬਈ ਯਕੀਨ ਦੀ ਗੱਲ ਹੁੰਦੀ ਹੈ ਯਾਰ, ਸਾਨੂੰ ਯਕੀਨ ਹੈ ਤੇ ਵੀ ਇਹ ਸਾਥੋਂ ਇਹ ਕੋਈ ਓਹਲੇ ਨਹੀਂ ਰੱਖਦਾ।
ਸਹੀ ਗੱਲ ਹੈ, ਬਿਲਕੁਲ ਬਿਲਕੁਲ। ਹਾਂ।
ਫਿਰ ਸਾਨੂੰ ਕਹਿਣ ਦੀ ਲੋੜ ਹੀ ਨਹੀਂ।
ਇੱਕ ਸਾਨੂੰ ਆਹ ਬਹੁਤ ਵੱਡਾ ਸੁੱਖ ਸੀ ਵੀ ਸਾਰੇ ਆਪਦੇ ਜਮੇ ਸਕੇ ਘਰਾਂ ਦੇ ਆ ਗਏ ਤੇ ਇੱਕ ਪਿੰਡ ਦੇ ਆ ਗਏ।
ਹਾਂ।
ਸਾਨੂੰ ਕਿਸੇ ਨੂੰ ਉਡੀਕਣਾ ਨਹੀਂ ਪੈਂਦਾ ਵੀਡੀਓ ਬਣਾਉਂਦੇ।
ਹਾਂ, ਕੋਈ ਬਾਹਰੋਂ ਬੰਦਾ ਲੋੜ ਨਹੀਂ।
ਬਾਹਰੋਂ ਬੰਦੇ ਦੀ ਲੋੜ ਨਹੀਂ।
ਹਾਂ, ਬਸ ਪਰਮਾਤਮਾ ਦੀ ਕਿਰਪਾ।
ਤੇ ਇੱਕ ਆਪਣੇ ਇਹ ਸਾਹਿਬ ਨੂੰ ਉਹਦੇ ਤਾਂ ਚੱਲ ਵੈਲਡਿੰਗ ਵਾਲੀਆਂ ਲਾਤੀਆਂ, ਇੱਧਰ ਇਹਨੂੰ ਰੈਬਨ ਦੀਆਂ ਕਿਵੇਂ ਭੂਰੇ ਜਿਹੇ ਸ਼ੀਸ਼ੇ ਵਾਲੀਆਂ ਦਿੱਤੀਆਂ?
ਇਹਨੂੰ ਐਨਕਾਂ ਨਿਗਾਹ ਘੱਟ
ਇਹਨੂੰ ਸਾਰਾ ਕੁਝ ਗੋਰਾ ਹੀ ਦੀਂਹਦਾ ਵੀ ਭੂਰੇ।
ਓਏ ਭੈਣ ਦਾ ਯਾਰ, ਐਨਕਾਂ ਦੂਜੀਆਂ ਨੇ, ਹੁਣ ਤੂੰ ਵੀਡੀਓ ਦਾ ਪਾਏ।
ਉਹ ਠੀਕ ਹੈ।
ਤੂੰ ਵੀ ਮਗਰ ਮੂਹਰੇ ਹੱਥ ਰੱਖੀਂ ਕਿਤੇ। ਇਹ ਭੈਣ ਲੁੱਚਾ ਬੁੰਗੀਆਂ ਦੇ
ਐਵੇਂ ਐਨਕਾਂ ਵਿੱਚ ਦੀ
ਕਰੀ ਜਾਂਦਾ ਬਈ। ਐਵੇਂ ਭੈਣ ਚੋਦ।
ਇਹ ਡਾਕਟਰ ਸੀ ਇੱਕ ਸੁਭਾਅ ਪਿਆ ਉਦੋਂ। ਅਗਲੇ ਨੂੰ ਐਂ ਹੁੰਦਾ ਵੀ ਐਨਕ ਲਾਈਏ, ਭੈਣ ਸਾਰਾ ਕੁਝ ਦੇਖ ਆਉਂਦਾ।
ਡਾਕਟਰ ਕਾਹਦਾ ਸੀ ਇਹ?
ਡਾਕਟਰ ਇਹ ਬਈ ਆਪਣਾ ਬੰਦਿਆਂ ਵਾਲਾ।
ਹਾਂ।
ਬੰਦਿਆਂ ਵਾਲਾ?
ਕੀ ਕਹਿੰਦੇ ਇਹਨੂੰ ਬੰਦਿਆਂ?
ਲੱਗਦਾ ਤੈਨੂੰ ਵੀ ਡਾਕਟਰ ਸੀਗਾ ਇਹ?
2005 ਤੋਂ ਲੈ ਕੇ ਤੇ 2020 ਤੱਕ ਦੁਕਾਨ ਕਰੀ ਹੈ।
ਡਾਕਟਰ ਇਹੋ ਜਿਹਾ ਸੀ, ਟੀਕਾ ਤੂੰ ਕੇਰਾਂ ਲਵਾ ਲਈਂ, ਬੁਖਾਰ 20 ਸਾਲ ਚੜ੍ਹ ਜੇ, ਮੈਂ ਬੈਠਾ। ਝੂਠ ਨਾ ਮੰਨੀਂ ਇਹ ਗੱਲ ਦਾ।
ਸਹੀ ਗੱਲ ਹੈ, ਦਵਾਈ ਇਹ ਜੀ ਸੀ।
ਐਡੀ ਤਗੜੀ ਕੀ ਕਹਾਂ।
ਸਾਡੇ ਕੋਲੇ ਕੁੱਲ ਵੈਰਾਈਟੀ ਆ ਯਾਰ।
15 ਸਾਲ ਪ੍ਰੈਕਟਿਸ ਕਰੀ ਆ, ਫਿਰ ਇਹ ਬੰਦਾ ਕਹਿੰਦਾ ਵੀ ਆਪਾਂ ਆਹ ਇਲਤਾਂ ਕਰਨ ਲੱਗ ਗਿਆ।
ਸਾਡੇ ਨਾਲ ਜੁੜ ਝੋਲਾ ਇਹਨੇ ਸਾਂਭ ਤਾਂ ਅੰਦਰ ਟੰਗਿਆ ਪਿਆ ਪੇਟੀ ਦੇ ਭਾਈ।
ਇਹ ਦੁਕਾਨਦਾਰੀ ਛੱਡਤੀ। ਨਹੀਂ ਯਕੀਨ ਆਉਂਦਾ ਤੈਨੂੰ ਤਾਲਾ ਖੋਲ੍ਹ ਕੇ ਦੁਕਾਨ ਦਾ, ਹੁਣ ਦੁਕਾਨ
ਇਹਨੇ ਮਤਲਬ ਵੀ
ਦਵਾਈ ਹੋਵੇ।
ਜਿਵੇਂ ਕਿੱਲੇ ਤੇ ਸੰਗ ਲਾ ਕੇ ਟੰਗ ਤੀ।
ਜਦੋਂ ਇਹਨੇ ਉਦੋਂ ਲਾਸਟ ਰੇਟੋ ਝੋਲਾ ਟੰਗਿਆ ਇਹਨੇ ਕਿੱਲੀ ਤੇ, ਉਦੋਂ ਆਪਦੇ ਇੱਕ ਟੀਕਾ ਬੁਖਾਰ ਵਾਲਾ ਲਾ ਕੇ ਛੱਡਤਾ ਵੀ ਦੂਆ ਦਾ ਆਪਾਂ ਚੜ੍ਹਦਾ ਨਹੀਂ, ਤੇ ਝੋਲਾ ਮਾਰੋ ਚਲਾ ਕੇ।
ਹਾਂ, ਇਹਨੂੰ ਹਜੇ ਕਹਿੰਦੇ ਅਸੀਂ ਵੀ ਵੇਲੇ ਕੁਵੇਲੇ ਲੋੜ ਪੈਂਦੀ ਆ, ਸਾਡੇ ਰਾਤ ਨੂੰ ਪਿੰਡ ਕੋਈ ਡਾਕਟਰ ਹੈ ਨਹੀਂ।
ਹਾਂ।
ਮੈਂ ਕਿਹਾ ਯਾਰ ਤੂੰ ਦਵਾਈਆਂ ਦੂਈਆਂ ਰੱਖਿਆ ਕਰ, ਕੋਈ ਰਾਤ ਨੂੰ ਕਿਸੇ ਗਰੀਬ ਦਾ ਅਰਥ ਸਰ ਜਾਂਦਾ ਕਿ ਨਹੀਂ?
ਸਰ ਜਾਂਦਾ, ਸਰ ਜਾਂਦਾ, ਸਹੀ ਗੱਲ।
ਤੇ ਇਹ ਫਿਰ ਘੌਲ ਕਰਦਾ, ਕਹਿੰਦਾ ਜਦੋਂ ਕੰਮ ਹੀ ਛੱਡਤਾ।
ਆ ਜਿਵੇਂ ਕਰੋਨਾ ਦੇ ਵਿੱਚ ਆਏ ਸੀ, ਵੱਡੇ ਵੱਡੇ ਡਾਕਟਰ ਆਏ ਸੀਗੇ ਤੇ ਉਦੋਂ ਦੂਜੇ ਪਿੰਡਾਂ ਦੇ ਵਿੱਚ ਝੋਲੇ ਚੱਕ ਡਾਕਟਰ ਹੀ ਕੰਮ ਆਏ ਆ। ਉਹਦੇ ਤੇ ਇੱਕ ਬਾਈਆਂ ਨੇ ਬੋਲੀ ਵੀ ਪਾਈ ਆ ਉਦੋਂ ਆਪਾਂ ਜਿਨ੍ਹਾਂ ਦੀ ਉਹ ਮਲਵਈ ਗਿੱਧੇ ਵਾਲੇ ਦੀ ਪਾਈ ਹੋਈ ਆ, ਰੋਜਰ, ਅਮਨ ਰੋਜਰ ਗਰੁੱਪ ਦੀ। ਉਹਨਾਂ ਨੇ ਬਹੁਤ ਸਾਥ ਦਿੱਤਾ ਝੋਲੇ ਵਾਲਿਆਂ ਤੇ, ਖਾਸ ਕਰਕੇ ਵੀਡੀਓ ਪਾਈ ਆ ਵੀ ਅਖੀਰ ਨੂੰ ਝੋਲਾ ਚੱਕ ਡਾਕਟਰ ਹੀ।
ਸਹੀ ਗੱਲ ਆ ਬਾਈ, ਉਹੀ ਕੰਮ ਆਇਆ।
ਮਾਰਾ ਧੱਬਾ ਲਾਉਂਦੇ ਰਹਿੰਦੇ ਆ।
ਹਾਂ।
ਉਦੋਂ ਤਾਂ ਮਿੱਟੀ ਡਾਕਟਰ ਤਾਂ ਐਡੀ ਦੂਰੋਂ ਦੇਖਦੇ ਸੀ ਮਰੀਜ਼ ਨੂੰ, ਅਸੀਂ ਅਗਲੇ ਦੇ ਘਰੇ ਜਾ ਕੇ ਦਵਾਈ ਦੇ ਕੇ ਆਉਂਦੇ ਸੀਗੇ।
ਇਹਨੇ ਬਹੁਤ ਮਰੀਜ਼ ਬਚਾਏ ਆ।
ਪਊਆ ਲੱਗਿਆ ਹੁੰਦਾ ਸੀ।
ਹਾਂ।
ਨਾ, ਨਾ ਬਾਈ, ਅਧੀਏ ਪਊਏ ਤਾਂ ਮੈਂ ਕਾਨ ਵੀ ਨਹੀਂ ਜਾਂਦਾ।
ਤਿੰਨੇ ਇੱਕ।
ਮੁੜਿਆ ਆਉਣਾ ਰਾਹ ਚ।